ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਢਿੱਲੋਂ ਰੋੜਾਂਵਾਲੀ ਚੈਨਲ ਦੇ ਉੱਪਰ। ਬਾਈ ਜੀ, ਅੱਜ ਦੀ ਵੀਡੀਓ ਮੈਂ ਆਪਣੇ ਨਾਲ ਹੱਡ ਬੀਤੀ ਜਿਹੜੀ ਗੱਲ ਆ ਉਹ ਸਾਂਝੀ ਕਰ ਰਿਹਾ, ਤੇ ਇਹ ਤੁਹਾਡੇ ਤੇ ਵੀ ਢੁਕਦੀ ਹੋਊਗੀ, ਹਰੇਕ ਤੇ ਹੀ ਢੁਕਦੀ ਹੈ ਇਹ ਗੱਲ। ਜਿਹੜੇ ਬਾਈ ਜੀ ਆਪਣੇ ਪਿੰਡਾਂ ਦੇ ਵਿੱਚ ਕੁਝ ਕੁ ਪਰਸਨ ਹੁੰਦੇ ਨੇ ਜਿਨ੍ਹਾਂ ਦਾ ਇਹ ਕੰਮ ਹੁੰਦਾ ਵੀ ਉਹਨਾਂ ਨੇ ਤਵਾ ਲਾਉਣਾ ਹੀ ਲਾਉਣਾ ਕਿਸੇ ਤੇ, ਚਾਹੇ ਜੇ ਕੋਈ ਚੰਗਾ ਕੰਮ ਕਰਦਾ ਉਹਦੇ ਤੇ ਵੀ, ਚਾਹੇ ਕੋਈ ਕੰਮ ਨਹੀਂ ਕਰਦਾ ਉਹਦੇ ਤੇ ਵੀ। ਇਹ ਬਾਈ ਜੀ ਬਾਹਲੇ ਨਹੀਂ ਹੁੰਦੇ, ਦਸ ਪੰਦਰਾਂ ਲੋਕ ਹੀ ਹੁੰਦੇ ਨੇ ਆਪਣੇ ਪਿੰਡ ਦੇ ਵਿੱਚ, ਜਿਹੜਿਆਂ ਨੇ ਬਾਈ ਜੀ ਜੇ ਕੋਈ ਆਪਾਂ ਕੋਈ ਕੰਮ ਕਰਾਂਗੇ ਤਾਂ ਤਾਂ ਵੀ ਤੁਹਾਨੂੰ ਭੰਡਣੋਂ ਨਹੀਂ ਹਟਣਾ, ਤੇ ਜੇ ਆਪਾਂ ਕੰਮ ਨਾ ਕਰਾਂਗੇ ਤਾਂ ਤਾਂ ਵੀ ਬਈ ਉਹਨਾਂ ਨੇ ਭੰਡਣਾ ਹੀ ਆ। ਜੇ ਤਾਂ ਬਈ ਕੋਈ ਕਿਤੇ ਨੌਕਰੀ ਤੇ ਜਾਂ ਕੋਈ ਕਿਸੇ ਬਿਜ਼ਨਸ 'ਚ ਜਾਂ ਕੋਈ ਖੇਤੀਬਾੜੀ ਦੇ ਵਿੱਚ ਆਪਣੀ ਮਿਹਨਤ ਕਰਕੇ ਦਿਨ ਰਾਤ ਦੀ ਕੋਈ ਚਾਰ ਰੁਪਈਏ ਕਮਾਉਂਦਾ, ਚਾਰ ਰੁਪਈਏ ਕਮਾ ਕੇ ਬਾਈ ਜੀ ਕੋਈ ਸੋਹਣਾ ਘਰ ਬਣਾ ਲੈਂਦਾ, ਕੋਈ ਸਾਧਨ ਲੈ ਲੈਂਦਾ, ਸੋਹਣੇ ਕੱਪੜੇ ਪਾ ਲੈਂਦਾ, ਤਾਂ ਤਾਂ ਵੀ ਬਾਈ ਜੀ ਲੋਕ ਕਹਿਣਗੇ ਯਾਰ ਇਹ ਤਾਂ ਕੋਈ ਦੋ ਨੰਬਰ ਦਾ ਕੰਮ ਕਰਦਾ, ਇਹ ਤਾਂ ਕੋਈ ਠੱਗੀਆਂ ਠੋਰੀਆਂ ਕਰਦਾ, ਇਹ ਤਾਂ ਐਂ ਕਰਦਾ, ਇਹ ਤਾਂ ਉਹ ਕਰਦਾ। ਮੈਨੂੰ ਵੀ ਲੋਕ ਕਹਿੰਦੇ ਆ ਬਾਈ, ਮੈਂ ਆਪਣੀ ਹੱਡ ਬੀਤੀ ਗੱਲ ਇਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਜੇ ਬਾਈ ਜੀ ਤੁਸੀਂ ਵਿਹਲੇ ਰਹੋਗੇ ਤੇ ਲੋਕਾਂ ਨੇ ਤੁਹਾਨੂੰ ਫਿਰ ਵੀ ਨਹੀਂ ਛੱਡਣਾ। ਫਿਰ ਪਤਾ ਕੀ ਕਹਿਣਗੇ? ਫਿਰ ਕਹਿਣਗੇ ਯਾਰ ਫਲਾਨਿਆਂ ਦਾ ਮੁੰਡਾ ਜਾਂ ਫਲਾਨਾ ਤਾਂ ਯਾਰ ਨਾ ਊਈਂ ਵਿਹਲੇ ਧੱਕੇ ਖਾਂਦਾ ਫਿਰਦਾ, ਇਹਨੂੰ ਕਿਸੇ ਕੰਮ ਕਾਰ ਲੱਗ ਜਾਣਾ ਚਾਹੀਦਾ। ਸੋ ਜਿਹੜੀ ਦੁਨੀਆ ਬਾਈ ਜੀ, ਦੁਨੀਆ ਦੇ ਦੋਨੇ ਪਾਸੇ ਦੰਦੇ ਆ, ਜਿਵੇਂ ਕਹਾਵਤ ਵੀ ਬਣੀ ਹੋਈ ਆ ਵੀ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਤੇ ਦੁਨੀਆ ਦੇ ਬਾਈ ਜੀ ਦੋਨੇ ਪਾਸੇ ਦੰਦੇ। ਜੇ ਤਾਂ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਹੋ, ਤੁਸੀਂ ਕੁਝ ਅਚੀਵ ਕਰਨਾ ਚਾਹੁੰਦੇ ਹੋ, ਤਾਂ ਬਾਈ ਜੀ ਇਹ ਦੁਨੀਆ ਜਿਹੜੀ ਇਹਦੀ ਜਿਹੜੀ ਆਲੋਚਨਾ ਦੀ ਪਰਵਾਹ ਕੀਤੇ ਬਿਨਾਂ ਤੁਸੀਂ ਅੱਗੇ ਵਧਦੇ ਜਾਓ ਤਾਂ ਬਾਈ ਜੀ ਤੁਸੀਂ ਕੁਛ ਨਾ ਕੁਛ ਪਾ ਸਕਦੇ ਹੋ। ਤੇ ਜੇ ਬਾਈ ਜੀ ਤੁਸੀਂ ਲੋਕਾਂ ਦੀਆਂ ਇਹ ਗੱਲਾਂ ਦੇ ਵਿੱਚ ਉਲਝ ਕੇ ਰਹਿ ਗਏ, ਯਾਰ ਲੋਕ ਕੀ ਕਹਿਣਗੇ, ਬਾਈ ਜੀ ਲੋਕਾਂ ਨੇ ਤਾਂ ਕਹਿੰਦੇ ਹੀ ਰਹਿਣਾ। ਜੇ ਤਾਂ ਤੁਸੀਂ ਕੁਛ ਕਰੋਗੇ ਤਾਂ ਲੋਕਾਂ ਨੇ ਤਾਂ ਵੀ ਕੁਛ ਕਹਿਣਾ, ਜੇ ਕੁਛ ਨਾ ਕਰੋਗੇ ਤਾਂ ਲੋਕਾਂ ਨੇ ਤਾਂ ਵੀ ਕਹਿਣਾ। ਇਹਦੇ ਨਾਲੋਂ ਬੈਟਰ ਇਹ ਆ ਬਾਈ ਜੀ ਤੁਸੀਂ ਜਿਹੜਾ ਆਪਣਾ ਨਿਰੰਤਰ ਮਿਹਨਤ ਕਰਦੇ ਜਾਓ, ਕੰਮ ਕਰਦੇ ਜਾਓ, ਕੋਈ ਵੀ ਕੰਮ ਹੈ ਚਾਹੇ ਤੁਹਾਡਾ, ਉਹਦੇ ਵਿੱਚ ਤੁਹਾਨੂੰ ਕਿਸੇ ਨਾ ਕਿਸੇ ਦਿਨ ਮੰਜ਼ਿਲ ਜ਼ਰੂਰ ਪ੍ਰਾਪਤ ਹੋਊਗੀ। ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਤੁਸੀਂ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਓ, ਪੋਜ਼ੀਟਿਵ ਵਾਲੇ ਪਾਸੇ ਲੈ ਕੇ ਜਾਓ, ਕਿਉਂਕਿ ਕੁਛ ਕਰਕੇ ਤੁਸੀਂ ਜੇ ਕੁਛ ਕਹਾਓਗੇ ਤਾਂ ਬਹੁਤ ਵਧੀਆ ਗੱਲ ਆ। ਜੇ ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਡਰ ਜਾਓਗੇ, ਘਰੇ ਬਹਿ ਜਾਓਗੇ, ਯਾਰ ਲੋਕ ਕੀ ਕਹਿਣਗੇ, ਕੰਮ ਬਾਈ ਜੀ ਕੋਈ ਵੀ ਆ, ਕੰਮ ਨੂੰ ਨਾ ਛੱਡੋ ਤੇ ਲੋਕਾਂ ਦੀਆਂ ਗੱਲਾਂ ਨਾ ਸੁਣੋ ਵੀ ਲੋਕ ਯਾਰ ਕੀ ਕਹਿਣਗੇ ਮੈਨੂੰ ਜਾਂ ਕਿਵੇਂ ਕਹਿਣਗੇ। ਵੀ ਜੇ ਤੁਸੀਂ ਕੁਛ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਜਿਹੜਾ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਤੁਸੀਂ ਅੱਗੇ ਵਧਦੇ ਜਾਓ ਤੇ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਹਾਸਲ ਜ਼ਰੂਰ ਕਰ ਲਓਗੇ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਸੀਂ ਆਪਣੇ ਹਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਇਹਨੂੰ ਫੋਲੋ ਜ਼ਰੂਰ ਕਰ ਲਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਦੋਸਤੋ।